ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਉਮੀਦ ਆ ਠੀਕ ਠਾਕ ਹੋਵੋਗੇ ਸਾਰੇ। ਤੇ ਅੱਜ ਆਪਣਾ ਹੋ ਗਿਆ 68ਵਾਂ ਦਿਨ ਤੇ ਦੇਖ ਸਕਦੇ ਆ ਮੌਸਮ ਕਿੰਨਾ ਠੰਡਾ ਵਾ, ਨਜ਼ਾਰੇ ਵੱਜੇ ਪਏ ਆ। ਤੇ ਜਨਤਾ ਸਾਡੀ ਹੋ ਗਈ ਹੈ ਛੁੱਟੀ ਤੇ। ਕੋਚ ਸਾਹਿਬ ਵੱਲ ਬਹੁਤ ਮੀਂਹ ਪੈਣ ਡਿਆ ਹੈਗਾ ਤੇ ਉਹਦਾ ਕਾਰਨ ਕੋਚ ਸਾਹਿਬ ਆ ਨਹੀਂ ਸਕੇ ਤੇ ਆਪਣੇ ਪਿੰਡ ਵਾਲੀ ਵੀ ਜਨਤਾ ਨਹੀਂ ਨਿਕਲੀ। ਤੇ ਬੱਚਿਆਂ ਦਾ ਉਤਸ਼ਾਹ ਵੇਖ ਲਓ, ਬੱਚੇ ਦੇਖ ਲਓ ਆਏ ਆ। ਚਲੋ ਜਿੰਨਾ ਕੁ ਬਣਿਆ ਅੱਜ ਉਨਾ ਕੁ ਤੁਹਾਨੂੰ ਵਲੌਗ ਵਿਖਾਵਾਂਗੇ। ਮਿੰਨੀ ਉਹ ਗਰਾਊਂਡ ਲਾਉਣ ਦੇ ਛੋਟੇ ਛੋਟੇ ਬੱਚੇ, ਤੁਹਾਨੂੰ ਦਿਖਾਉਣੇ ਅੱਜ। ਸਹੀ ਹੈ ਜੀ। ਆਹ ਵੇਖ ਲਓ ਜੀ, ਪੈ ਗਈ ਪਟਾਕੇ। ਇਹ ਉਹ ਚੱਕ, ਉਹ ਚੱਕ। ਉਹ ਮੀਂਹ ਪੈਂਦਾ, ਤੁਸੀਂ ਕੀ ਲੈਣ ਆਏ ਅੱਜ?
ਅਸੀਂ ਆਉਣਾ ਸੀਗਾ।
ਹੈਂ?
ਐਬਸੈਂਟ ਨਾਲ ਲੱਗ ਗਈ।
ਐਬਸੈਂਟ ਨਹੀਂ ਲਾਉਣੀ ਸੀ, ਭਾਵੇਂ ਦੀ ਹਨੇਰੀ ਆ ਜਾਵੇ। ਉਹ ਭਰਾਵਾ ਮੀਂਹ ਆ ਜਾਂਦਾ ਵਾ, ਨਾ ਆਇਆ ਕਰੋ। ਵੇਖ ਲਓ ਕਿੰਨੇ ਜਾਣੇ ਆਏ ਆ। ਵੇਖ ਲਾ ਮੀਂਹ ਨਹੀਂ ਪਿਆ, ਮੀਂਹ ਨਹੀਂ ਪਿਆ ਕਿ ਪਿਆ ਵਾ ਮੀਂਹ? ਉਹ ਗਜਨੀ ਦੱਸ ਓਏ,
ਲੈ ਗਏ। ਉਹਦੀ ਆ।
ਉਹ ਜੋਤੇ ਤੂੰ ਹੀ ਲੈਣ ਆਇਆ, ਮੀਂਹ ਆਉਣ ਦਿਆ ਇੰਨਾ।
ਭਾਈ ਤੂੰ ਲੈ ਹੀ ਪਈ ਕਹਿੰਦੇ ਮੈਂ ਨਹੀਂ ਆਉਣਾ।
ਤੂੰ ਆਇਆ, ਤੂੰ ਆਉਣਾ ਹੀ ਆਉਣਾ ਵਾ, ਮੀਂਹ ਆਵੇ ਕਣੀ ਆਵੇ। ਹੈਂ, ਛੁੱਟੀ ਨਹੀਂ ਕਰਨੀ ਹੈ ਨਾ? ਆਹ ਦੇਖ ਲਓ ਜੀ ਨਿੱਕੇ ਨਿੱਕੇ ਬੁਗਲੇ, ਤੂੰ ਕਰਨੀ ਛੁੱਟੀ?
ਹਾਂ, ਮੈਂ ਮਿਹਨਤ ਲਾਉਣੀ ਆ।
ਮਿਹਨਤ ਲਾਉਣੀ ਆ ਤੂੰ। ਆਹ ਵੇਖ ਲਓ, ਕਹਿੰਦਾ ਮੀਂਹ ਮੀਂਹ ਪੈਣ ਦਿਆ, ਤੂੰ ਕਰਨ ਆ ਗਿਆ।
ਨਹੀਂ, ਆਪਾਂ ਖੇਡਣਾ, ਮਿਹਨਤ ਲਾਉਣੀ ਆ।
ਉਹ ਮਿਹਨਤ ਲਾਉਣੀ ਆ ਮੁੰਡੇ ਸਾਰੇ ਕਹਿੰਦੇ। ਦੇਖ ਲਓ
ਮੇਰੀ ਜੁੱਤ ਲੱਗ ਪਾਤੀ ਆ।
ਨਿੱਕੇ ਨਿੱਕੇ ਨਿਆਣੇ, ਦੇਖ ਲਓ ਕਿੰਨਾ ਉਤਸ਼ਾਹ ਵਾ।
ਇੱਧਰ ਮੰਗਲ
ਗਜਨੀ ਵਿਖਾ ਮਾੜੀ ਜੀ ਐਕਸ਼ਨ ਕਿੱਦਾਂ ਕਰਦੇ ਵੇ।
ਰੋਜਾ ਰੇੜਾ
ਰੇਡ ਨਹੀਂ, ਪਹਿਲਾਂ ਉਦਾਂ ਕਰਕੇ ਵਿਖਾ। ਮੀਂਹ ਪਵਾਉਣਾ ਵਾ ਆਪਾਂ। ਚੱਲ ਬੰਦਾ ਨਹੀਂ ਲਾਉਣਾ ਥੱਲੇ। ਚੱਲ ਦੱਸ ਦੇ ਫੇ ਮਾੜਾ ਜਿਹਾ। ਉਹ ਵੇਖੋ ਸਿਰ ਸਿਰ ਖੁਰਕਣ ਦਿਆ।
ਖਾ ਗਿਆ ਜੱਫਾ ਖਾ ਗਿਆ।
ਉਹ ਜੱਫਾ ਦੇ ਕੋ ਲੱਗਣਾ ਨੇਗਾ, ਜੱਫਾ ਦੇ ਕੋ ਲੱਗਣਾ ਨੇਗਾ। ਕਹੀਂ ਉਹ ਕਹਿੰਦੇ ਗੁੱਟ ਫੜ ਲਿਆ, ਉਹ ਕਹਿੰਦੇ ਗੁੱਟੋਂ ਬਣਾ ਲਿਆ ਈ, ਓ ਛੱਡਣ ਨਹੀਂ ਦਿਆਗਾ ਕਹਿੰਦੇ। ਉਹ ਵੀ ਹੁਣ ਐਕਸ਼ਨ ਹੋ ਗਿਆ ਈ ਓ।
ਨਾ ਕਰੀ ਨੰਬਰ ਲਾਦਾ।
ਲੈ ਆਇਆ ਤੂੰ, ਲਾ ਲਿਆ ਜਫਾ।
ਚਲੋ ਚਲੋ, ਚੱਲ ਚੱਲ ਚੱਲ।
ਪੰਜ ਸਕੋਰ,
ਟੀਮ ਇੱਧਰ ਵੀ ਕਹਿੰਦੇ ਔਰੀ ਹੋਈ ਹੋਈ ਆ ਅੱਜ। ਜੋਤੇ ਦੀ ਟੀਮ ਆ, ਜੋਤਾ ਜੱਫੇ ਵੀ ਲਾਈ ਜਾਂਦਾ ਤੇ ਕਬੱਡੀਆਂ ਪਾਈ ਜਾਂਦਾ। ਆਹ ਪਛਾਣੋ ਜੂੜੀ ਵਾਲੇ ਬੰਦੇ ਸਾਡੇ ਨੂੰ। ਇਹਨੇ ਕਿੱਦਾਂ ਉਹਦਨ ਵੇਖ ਲਓ ਪਟਾਕੇ ਪਾਏ। ਓਵੇ ਓਵੇ ਜੋਤਾ ਬਣ ਗਿਆ ਜਾਫੀ, ਪਰ ਮਨਜੋਤ ਕਹਿੰਦਾ ਮੈਂ ਵੀ ਸਿਰੇ ਦਾ ਪਾਪੀ, ਅੱਜ ਨਹੀਂ ਜਾਣ ਦਿੰਦਾ।
ਪੰਜ,
ਗੁੱਟ ਨਹੀਂ ਫੜਿਆ ਜਾਂਦਾ ਉਹਦਾ।
ਤਿੰਨ ਪੰਜ ਕਰਦੇ ਮੇਰੇ ਮਿੱਤਰੋ।
ਓ ਵੇ ਹੁਣ ਕਹਿੰਦੇ ਗਜਨੀ ਕਹਿੰਦਾ ਤਿਆਰੀ ਜਾ ਫੁੱਲ, ਜਾਵੇ ਨਾ ਬੰਦਾ, ਇਹ ਜਾਣਾ ਨਹੀਂ ਚਾਹੀਦਾਗਾ। ਲਓ ਵੀ ਮੇਰੇ ਮਿੱਤਰੋ, ਆ ਗਿਆ ਹੈ ਸਿੱਖ ਸਰਦਾਰ ਗੱਭਰੂ। ਇੱਕ ਕੰਨੀ ਤੇ ਮੰਗਲ ਹੈ ਤੇ ਦੂਜੀ ਤੇ ਹੈਗਾ ਵਾ, ਕੀ ਆ ਤੇਰਾ ਨਾਂ? ਕਰਨ। ਓ ਵੇ ਕਰਨ, ਓ ਵੇ ਓ ਵੇ, ਵੈਰੀ ਗੁੱਡ। ਇਹਨੂੰ ਕਹਿੰਦੇ ਜੱਫਾ ਮਾਰ ਥਾਪੀ। ਓ ਵੇ ਐਕਸ਼ਨ। ਇਹ ਇਹ
ਤਿੰਨ ਸਕੋਰ।
ਉਹ ਗਜਨ ਗਜਨੀ ਚਲੇ ਗਿਆ ਵਾ।
ਉਹ ਸਹੀ ਆ, ਕੀ ਹੋਇਆ? ਜਦੋਂ ਆਉਂਦੇ ਹੁੰਦੇ ਨਾ ਮਾੜੀ ਮੋਟੀ ਦੌੜ ਲਾ ਕੇ ਸਰੀਰ ਗਰਮ ਕਰਕੇ ਵੜਿਆ ਕਰੋ ਵਿੱਚ, ਉਦਾਂ ਹੀ ਵੜ ਗਏ ਤੁਸੀਂ।
ਪਾਉਣ ਗਿਆ ਦੂਜੇ ਬੰਨੇ ਰੇਡ, ਇੱਕ ਬੰਨੇ ਕਹਿੰਦੇ ਜੋਤ।
ਚੱਲ ਜੋਤਿਆ, ਉਹ ਵੇ
ਇਹ ਰਿਸ਼ਤੇਦਾਰ ਨੂੰ ਰਿਸ਼ਤੇਦਾਰ
ਉਹ ਵੇ ਭਰਾ ਨੂੰ ਭਰਾ ਟੱਕਰ ਗਿਆ, ਫੜ ਲਾਤੇ ਦੀ, ਫੜ ਕਰ ਟੇਢਾ ਇਹਨੂੰ। ਉਹ ਵੇ ਉਹ ਵੇ ਗਜਨੀ ਆ ਕੀ ਬਣ ਗਿਆ, ਓਏ ਆ ਕੀ ਬਣ ਗਿਆ, ਹਾਏ ਐਕਸ਼ਨ ਜੋਤੇ ਕਰ ਤੇ ਕਰ ਤੇ ਕਰਦਾ ਸੀ ਉੱਤੇ ਐਕਸ਼ਨ।
ਕਹਿੰਦੇ ਰਿਸ਼ਤੇਦਾਰ ਨੇ ਰਿਸ਼ਤੇਦਾਰ
ਇਹ ਚੱਕ ਕਰਨੇ ਐਕਸ਼ਨ ਕਰਾਤੇ ਅਗਲੇ ਨੇ, ਠੋਕਤਾ ਹੀ ਉਹ।
ਉਹਨੂੰ ਦੱਸ।
ਚੱਲ ਚੱਲ, ਤੈਨੂੰ ਵੀ ਫੜ ਲੈਣਾ ਉਹਨਾਂ ਨੇ, ਟੈਨਸ਼ਨ ਨਾ ਲੈ।
ਗੁੱਟ ਫੜਾ ਨਾਲ ਹੀ ਕੈਂਚੀ ਠੋਕ ਦਿਆ ਜੋਤੇ, ਹਲਕਾ ਹੈਗਾ ਲੱਕ ਨੂੰ। ਭਾਰਾ ਬੰਦਾ ਥੱਲੇ ਵੱਜਦਾ, ਤੂੰ ਹੈ ਹੀ ਹਲਕਾ ਉਹ
ਉਹ ਕਹਿੰਦੇ ਮੰਗਲ ਹੋ ਗਿਆ ਅੱਗੇ। ਆ ਵੇ ਆ ਵੇ
ਮੁੰਡੇ ਨੂੰ ਢਾਇਆ
ਬਰਾਬਰ ਤੇ
ਹੁਣ ਆ।
ਜੱਫਾ ਤਾਂ ਕੋਈ ਲਾਇਆ ਨਹੀਂ, ਐ ਹੁਣ ਐ ਹੁਣ ਕਰੀ ਜਾਂਦਾ ਉਦੋਂ ਦਾ
ਜਦੋਂ ਲਾ ਕੇ ਭੱਜਣਾ ਆ, ਦਸ ਰੁਪਏ ਮੇਰੇ ਵੱਲੋਂ।
ਪੱਟਾਂ ਦੇ ਥਾਪੇ। ਉਹ ਵੈਰੀ ਗੁੱਡ, ਖੜਾ ਹੋ ਖੜਾ ਹੋ ਖੜਾ ਹੋ ਖੜਾ ਹੋ, ਭਜਾ ਲਿਆ ਈ ਉਹ।
ਜਦੋਂ ਭੱਜ ਗਿਆ ਉਹ ਬੱਲੇ ਤੈਨੂੰ ਜੋਤੇ ਅੱਜ
ਉਹ ਕਹਿੰਦੇ ਗਜਨੀ ਦੇ ਐਕਸ਼ਨ ਨਹੀਂ ਚੱਲਣ ਦੇ ਹੈਗੇ ਅੱਜ ਵਿਚਾਰੇ ਦੇ, ਗਜਨੀ ਦੇ ਐਕਸ਼ਨ ਬੰਦ ਕੀਤੇ ਹੋਏ ਗੱਭਰੂਆਂ ਨੇ।
ਨੌ ਸੱਤ ਜਦੋਂ ਤੂੰ ਫੜ ਲੈ, ਤੈਨੂੰ ਮੈਂ ਦਸ ਰੁਪਏ ਦਊਂ।
ਜਾਵੇ ਨਾ ਹੁਣ, ਜਾਣਾ ਨਹੀਂ ਚਾਹੀਦਾ ਸੁੱਕਾ। ਚਲੋ ਚਲੋ ਚਲੋ, ਜੇ ਬੰਦਾ ਸੁੱਕਾ ਚਲੇ ਗਿਆ ਨਾ ਅੱਜ। ਏ
ਕੇ ਰੇਡ ਪਾ। ਹਾਂ,
ਉਹ ਫੇਰ ਫੜ ਲਿਆ ਜੋਤੇ ਨੇ, ਉਹ ਵੇ ਫੇਰ ਫੜ ਲਿਆ। ਲੈ ਹਾਏ ਐਕਸ਼ਨ ਕਿੱਦਾਂ ਹੋਣਗੇ, ਐਕਸ਼ਨ ਕਿੱਦਾਂ ਹੋਣਗੇ ਹੁਣ?
ਜੇ ਗੁੱਟੋ ਮਾਨੇ ਨੇ ਇਹਨੇ ਫੜ ਲੈਣਾ।
ਜੋਤੇ ਖੜਾ ਹੋ ਜਾ,
ਹਾਥੀ ਦਾ ਤੇ ਜਾਨਾ ਰਿਸ਼ਤੇਦਾਰ ਨੇ ਰਿਸ਼ਤੇ
ਐਕਸ਼ਨ ਕਿੱਦਾਂ ਹੋਣਗੇ ਹੁਣ? ਓ ਵੇ ਲਵੇਟਾ ਫੇਰਤਾ ਈ ਊ।
ਇਹਦੇ ਥੱਪੜ ਜੱਡਾ ਪਰ ਸੀਰੀਅਸਲੀ ਨਹੀਂ ਖੇਡਦਾ।
ਛੱਡ ਦੇ ਛੱਡ ਦੇ ਹੁਣ, ਉੱਤੇ ਚੜ ਕੇ ਐਕਸ਼ਨ ਕਰ ਇਹਦੇ ਉੱਤੇ ਚੜ ਕੇ। ਐ ਐ ਐ ਹੋ ਵੇ ਐ ਐ ਕਰੀ ਮੂੰਹ ਇੱਧਰ ਨੂੰ ਸੋਹਣਾ ਜਿਹਾ। ਹਾਏ ਤੇ ਤੈਨੂੰ ਤਾਂ ਮੋੜਨੀ ਨਹੀਂ ਦੇਣ ਦੇ ਉਹ। ਕੀ ਗੱਲ ਆ ਅੱਜ ਚਾਹ ਨਹੀਂ ਪੀਤੀ?
ਭਰਾਵਾ ਪੀਣ ਨੀ ਦਿੱਤੀ।
ਕਿਉਂ ਪੀਣ ਕਾਹਤੋਂ ਨੀ ਦਿੱਤੀ? ਇੱਥੇ ਬਣਾ ਲੈਣੀ ਆਪਾਂ, ਦੱਸ ਦਿੰਦਾ।
ਫੜ ਲਾ ਬਸ ਮੰਗਲਾ ਰੇੜੀ।
ਦਸ ਸੱਤ ਦਸ ਅੱਠ
ਆ ਫੇਰ ਚੱਲਿਆ ਈ ਓ, ਕਿੰਨੀ ਵਾਰੀ ਫੜਿਆ ਗਿਆ ਫੇਰ ਹੀ ਵੇਖ ਲਾ। ਕਹਿੰਦੇ ਆ ਇਹਦਾ ਜਜ਼ਬਾ ਮੁੰਡੇ ਦਾ ਪੂਰਾ। ਉਹ ਪੇਟ ਮਸਲ ਚੈੱਕ ਕਰੋ ਚੋਬਰ ਦੇ।
ਓ ਏਸੀ ਆ ਗਿਆ।
ਓਏ ਏਸੀ ਆਊ ਹੁਣ,
ਜਦੋਂ ਥੱਪੜ ਮਾਰਦਾ ਓਏ ਲੈ ਯਾਰ, ਜਦੋਂ ਗੁੱਟੋ ਜਦੋਂ ਗੁੱਟੋ
ਲੈ ਜਾ ਇਹਨੂੰ ਖਿੱਚ।
ਓ ਕਰ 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 ਕਰ। ਮੈਂ
ਇੱਕ ਕਬੱਡੀ ਮੋੜੀ ਉਦੋਂ ਦੀ, ਇੱਕ ਕਬੱਡੀ ਵੇਖ ਲਾ, ਵਾਲ ਵੇਖ ਕਿੱਦਾਂ ਨਿਹਾਰਦੀ ਆ। ਕਬੱਡੀ ਇੱਕ ਮੋੜੀ ਆ।
ਕਾਲੇ ਕੱਢ ਦੇ।
ਚੱਲ ਚੱਲ
ਮੈਂ ਫੜਨਾ ਤੈਨੂੰ।
ਏਦਾਂ ਨਹੀਂ, ਹਰ ਵਾਰੀ ਨਹੀਂ ਫੜਨਾ ਇਹਨੂੰ। ਪੇਟ ਮਸਲ, ਧਿਆਨ ਨਾਲ, ਧਿਆਨ ਨਾਲ, ਜੋਤੇ ਲੱਗੀ ਨਾ, ਧਿਆਨ ਨਾਲ ਦੇਖ ਕੇ ਲੱਗਿਓ ਜਦੋਂ ਲੱਗਣ ਵਾਲਾ ਹੋਇਆ ਕੰਮ। ਪਹਿਲਾਂ ਨਹੀਂ ਲੱਗਣਾ ਕਿਸੇ ਨੇ। ਮੰਗਲ ਕਹਿੰਦੇ, ਮੰਗਲ ਮੰਗਲ ਛਡਾ, ਮੰਗਲ ਛਡਾ, ਘੁੰਮ ਜਾ ਸਿਰ ਵੱਲ ਨੂੰ। ਭੱਜ ਗਿਆ, ਭੱਜ ਗਿਆ, ਭੱਜ ਗਿਆ, ਭੱਜ ਗਿਆ ਮੈਂ, ਭੱਜ ਗਿਆ ਮੈਂ, ਭੱਜ ਗਿਆ। Very good.
ਮੈਂ ਬਾਹਰ ਮੈਂ ਪਾਉਣੀ ਜੋਤਿਆ, ਉਹ ਜੋਤੇ ਦੇ ਵੱਜ ਜਾਣੀ ਆ ਰੇਟ।
ਓ ਵੇ, ਚੱਲ ਚੱਲ
ਅਗਲੀ ਰੇਡ ਏਸੀ ਆ, ਤਿਆਰ ਹੋ ਜਾ।
ਚੱਲ ਚੱਲ, ਫੜੋ ਫੜੋ ਜਲਦੀ, ਬੰਦਾ ਆ ਗਿਆ, ਸ਼ਿਕਾਰ ਆ ਗਿਆ ਵਾ। ਵੈਰੀ ਗੁੱਡ, ਖੜਾ ਹੋ। ਹਾਂ, ਵੈਰੀ ਗੁੱਡ।
ਨੋ
ਕੀ ਹੋਇਆ?
ਕਰਨ ਵਾਲੇ ਬੰਨੇ।
ਫੜ ਫੜ ਫੜ, ਚੱਕ ਚੱਕ ਲੱਤਾਂ, ਹੱਥ ਖਿੱਚ
ਬਹੁਤ ਵਧੀਆ, ਫੜ ਲਾ।
ਜ਼ੂਮ ਕਰ ਲਾ ਤਿੰਨ ਐਕਸ ਤੇ।
ਆਪਦੇ ਵੱਲ ਨੂੰ, ਏਦਾਂ ਹੱਥ ਕਰ ਏਦਾਂ। ਬਹੁਤ ਵਧੀਆ ਚੂਜੇ, ਬਹੁਤ ਵਧੀਆ, ਸ਼ਾਬਾਸ਼, ਬਹੁਤ ਵਧੀਆ ਪ੍ਰੈਸ ਕੱਢੀ।
ਇੱਧਰ ਲੈ, ਇੱਧਰ ਹੱਲ ਜਿਆ ਆ ਗਿਆ ਚੌਥੇ ਪੰਜੇ ਮਹੀਨੇ ਮਹੱਲੇ।
ਓ ਅਮਨ ਭਾਈ।
ਉਹ ਤੇਰੀ ਭੱਜ ਗਿਆ ਭਾਜੀ।
ਹਾਂ, ਇਹ ਆ ਗਿਆ ਈ ਐ।
ਏਸੀ ਪਾਰੇ
ਉਧਰ ਕਬੱਡੀਆਂ ਪਾ।
ਏਸੀ, ਹਾਂਜੀ, ਏਸੀ ਏਸੀ ਦੇ ਪੈਪ ਗਰਮ ਹੋਣ ਵਾਲੇ, ਠੰਡੇ ਹੋਣੇ ਵਾਲੇ।
ਅੱਜ ਮੋੜ ਨਹੀਂ ਗਿਆ ਖੇਡਣ, ਮੈਂ ਕਿਹਾ ਮਿਹਨਤ ਲਾਉਂਦੇ ਹੁੰਦੇ ਆ, ਫਿਰ ਤੁਸੀਂ ਖੇਡਣ ਲੱਗ ਪਏ।
ਏਸੀ
ਆ ਵੇ ਕਿੱਦਾਂ ਨਚਾਉਣ ਡਿਆ ਵਾ ਮੋਲਾ।
ਓਏ ਗੱਭਰੂ
ਓ ਲੈ, ਓ ਲੈ, ਓ ਲੈ,
ਬੜਿਆ ਨਹੀਂ ਲੱਗੀ, ਧਿਆਨ ਨਾਲ ਲੱਗਿਆ ਕਰਨਾ, ਲੱਗਦਾ ਕਹਿੰਦਾ ਨਹੀਂ ਹੁੰਦਾ ਸਹੀ।
ਚੱਕ ਕੇ ਮਾਰਿਆ।
ਇਹਦੇ ਵੀ ਵੱਜੀ ਆ, ਵੱਜੀ ਉਹਦੇ ਵੀ ਆ ਐ ਤੇ
ਮੋਲਾ ਹੋ ਗਿਆ ਫਿਰ। ਬਾਬਾ ਰੇਡਾ।
ਉਹਨੇ ਬਗਲ ਭਰੇ ਨਹੀਂ ਦਿੱਤੀ, ਮੋਲਾ ਬਗਲ ਵਾ।
ਭੱਜ ਗਿਆ ਵਾ, ਜ਼ੋਰ ਲਾ ਕੇ ਛਡਾ ਛਡਾ ਛਡਾ।
ਹਲੇ ਚੁੱਚ ਬਣਾ, ਮੈਂ ਪਾ ਕੇ
ਲੈ ਲੈ ਧੱਕ ਕੇ ਲੈ ਲੈ ਲੈ। ਵੈਰੀ ਗੁੱਡ, ਵੈਰੀ ਗੁੱਡ, ਆ ਸ਼ਾਬਾਸ਼।
ਜਾਫੀ।
ਚੱਲ ਜੋਤੇ।
ਕਹਿੰਦੇ ਬੂਗੇ ਲਾ ਹੈ, ਬੂਗੇ ਲਾ, ਲਾਗੇ ਲੈ ਲਾਗੇ।
ਉਹ ਤਿੰਨ ਐਕਸ ਕਰ ਦੇ।
ਬਹੁਤ ਵਧੀਆ ਫੜਨਾ ਭਾਜੀ, ਸਾਨੂੰ ਛੱਡਿਆ, ਵੇਖੀ ਆਇਓ।
ਉਹ ਉੱਠ ਪਾ ਇੱਥੋਂ।
ਰੇਡਰ ਤੇਜ਼ ਆ, ਰੇਡਰ ਤੇਜ਼ ਆ, ਰੇਡਰ ਤੇਜ਼ ਆ, ਰੇਡਰ ਤੇਜ਼ ਆ।
ਜਾਫੀ ਵੀ ਦੇ ਜੀ।
ਨੰਗੜਾ ਨੰਗੜਾ।
ਜਾਫੀ ਪੂਸੀ ਆ।
ਭਲਾ ਹੋ ਜੇ ਤੇਰਾ, ਭਲਾ ਹੋ ਜੇ। ਹੈਂ, ਹੈਂ, ਕਿੱਧਰ ਚੱਲਿਆ?
ਜਾਫੀ।
ਚੱਲ ਚੱਲ, ਆਇਆ, ਆ ਜਾ, ਨੰਗੜਾ ਵਾ।
ਚੁੱਪ ਕਰ ਜਾ ਤੂੰ, ਐਂ ਬੋਲੀ ਜਾਣਾ ਵਿੱਚ।
ਜੋਤਾ ਆਂਦਾ ਹੋਵੇ।
ਫੜਨਾ ਬੰਦਾ।
ਤੂੰ ਕਰ, ਰੁਕ ਜਾ। ਉਹ ਇੰਨਾ ਵੀ ਨਹੀਂ ਕਰਨਾ, ਇੰਨਾ ਵੀ ਨਹੀਂ ਕਰਨਾਗਾ। ਤਿੰਨ ਐਕਸਲ ਬਹੁਤ ਜ਼ਿਆਦਾ ਹੋ ਜਾਂਦਾ ਵਾ।
ਕਿੰਨੇ ਅੱਛ ਜਾਂਦੀ?
ਆਇਆ ਪਿੱਛੇ ਆ, ਪਿੱਛੇ ਆ।
ਆ ਪਿੱਛੇ ਆ ਜਾ, ਪਿੱਛੇ ਆ ਜਾ, ਪਿੱਛੇ ਆ ਜਾ, ਪਿੱਛੇ ਆ ਜਾ।
ਜਿਹੜੀ ਡੋਰ, ਜਿਹੜੀ ਡੋਰ।
ਹੁਣ ਹੋਈ ਆ ਪਿੱਛੇ।
ਕਿਹੜੀ ਡੋਰ ਆ, ਕਿਹੜੀ ਡੋਰ, ਕਿਹੜੀ?
ਉਹ ਭਾਈ ਇਹਨੇ ਖਾਪੇ ਚ ਖੇਡਦਾ ਨਾ, ਸਹੀ ਖੇਡਦਾ ਨਾ।
ਜੋਤੇ ਲੱਗ ਗਈ ਆ।
ਲੱਤ ਲਾ ਦੇ ਓਏ, ਲੱਤ ਲਾ ਦੇ, ਲੱਤ ਲਾ ਦੇ।
ਉਹ ਲੱਤ।
ਉਹ ਪਰਾਂ ਆ ਓਏ।
ਟਾਈਮ ਹੋ ਗਿਆ ਬਾਈ।
ਤੇ ਤੇ ਲੱਗ ਜਾ।
ਕਿਹੜੀ ਹੈ?
ਨਾ ਪਾਣੀ ਇੱਧਰ ਮਾੜੀ। ਹੁਣ ਚੱਲ।
ਮਜ਼ਾ ਯਾਰ ਗਿੱਟਾ ਦੀ।
ਹਾਂ। ਕੋਲ ਵੀ ਨਾਲ ਮਰਚਾ ਬਿਮਾਰੀ ਏ। ਰੇਡਰ ਹੀ ਡਰਾਤਾ ਯੂ।
ਓਏ।
ਇੱਕ ਤੇ ਕਰਦੇ, ਇੱਕ ਤੇ। ਹਾਂ, ਵੈਰੀ ਗੁੱਡ। ਤਿੰਨ ਤੇ ਕਰਦੇ ਕਰਦੇ ਇੱਕ ਤੇ ਕਰਦੇ।
ਬਾਹਰ ਹੋ ਗਿਆ। ਨਹੀਂ, ਅੰਦਰੋਂ ਦੀ ਆ।
ਪੰਜ ਥੋੜੀ ਹੋਣੇ ਆ।
ਮੋਟਾ ਚਲਾ ਕੇ ਭੱਜ ਭਾਜੀ ਵੀ ਸੀ। ਭੂਤ ਨਾ ਬਣਾਇਆ ਤੇਰਾ। ਟੱਚ ਵਜਾਈਓ, ਟੱਚ ਵਜਾਈ ਬਣਾਉਣਾ, ਟੱਚ ਵਜਾਉਂਦਾ।
ਅਸੀਂ ਵੀ ਹੁਣ ਐਕਸ਼ਨ ਕਰਨੇ, ਵੇਖੀ ਮੰਗਲ ਭੱਜਾ।
ਮੇਰਾ ਵੀ ਲੱਤ ਨਹੀਂ।
ਚੱਲ ਬਾਹਰ ਬਾਹਰ।
ਕੀ ਕਰਦਾ ਯਾਰ?
ਸਾਲਾ ਮੇਰਾ ਹੀ ਮੋੜਦਾ ਵਾ। ਨਹੀਂ, ਇੰਨਾ ਨਹੀਂ ਮੋੜਿਆ, ਪਰ ਕੰਮ ਯੋਗ ਮੋੜਦਾ ਵਾ।
ਮੋਲੇ ਕੀ ਕਰਦਾ ਆ?
ਕਹਿੰਦਾ ਨਹੀਂ ਮੈਂ।
ਇੱਥੇ ਰੱਖ।
ਮੋਲੇ ਦੀ।
ਸਾਰੇ ਮਾਰਨਗੇ ਥਾਪੀਆਂ ਹੁਣ।
ਜ਼ੂਮ ਕਰ।
ਕਰ ਪਾ ਦੋ, ਪਾ ਦੋ।
ਰੇਡ ਕੇ ਰਹਿੰਦੀ। ਆਸ਼ੀਰਵਾਦ ਕਹਿੰਦੇ ਜੋ ਇੱਧਰ ਆਓ ਭਾਈ, ਮੈਂ ਪਾਉਣੀ ਨਹੀਂ ਕਬੱਡੀ ਦਾ। ਇਹ ਕੋਈ ਗੱਲ ਥੋੜੀ ਆ।
ਜਾ ਯਾਰ, ਲੈ ਇੱਧਰ। ਉਹ ਚਲੋ ਹੁਣ।
ਫੜਾ ਮੇਰੇ ਵਾਲਾ ਸ਼ਿਕਰ।
ਉਹ ਮੈਨੂੰ ਲੱਗ ਗਿਆ।
ਪੀ ਲਿਆ ਮਨਜੋਤ ਪਾਣੀ? ਕਰਨਾ ਪਾਣੀ ਪੀਣਾ?
ਟਾਈਮ ਹੋ ਗਿਆ, ਟਾਈਮ ਹੋ ਗਿਆ।
ਉਹ ਵੇਖ ਲੋ, ਕਹਿੰਦੇ ਬਾਹਰ ਕੱਢ ਲਾ ਜੋਰ।
ਉਹ ਜਾ ਯਾਰ।
ਚੱਲ ਲੱਗੋ ਉਹ ਜੋ।
ਬਿੱਲਿਆ ਜਾਵੇ ਨਾ। ਸ਼ਾਬਾਸ਼ ਸ਼ਾਬਾਸ਼ ਬਿੱਲੇ, ਵੈਰੀ ਗੁੱਡ ਵੈਰੀ ਗੁੱਡ। ਸ਼ਾਬਾਸ਼ ਜੋਤੇ, ਸ਼ਾਬਾਸ਼, ਵੈਰੀ ਗੁੱਡ। ਖੜਾ ਹੋ, ਹਜੇ ਵੀ ਹੋ ਜਾ ਖੜਾ।
ਜੋਤੇ ਇਹਦੇ ਕਲਾ ਬਾਜੀ।
ਤੈਨੂੰ ਕਾਦੀ ਕਾਲੀ ਪਈ ਇੰਨੀ ਲੇਟ ਪਹੁੰਚ ਨਾ?
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ। ਜੇ ਐਤਕੀ ਲੰਮੀ ਡੋਜ ਨਾ ਮਾਰੀ, ਚੱਪਲਾਂ ਪੈਣੀਆਂ ਸਾਰਿਆਂ ਕੋ। ਬਹੁਤ ਵਧੀਆ ਮੰਗਲ, ਸ਼ਾਬਾਸ਼, ਬਹੁਤ ਵਧੀਆ ਸੀ। ਕਿਹੜਾ ਵਾ ਇੱਧਰ ਕਬੱਡੀ? ਚੱਲ ਤੂੰ ਪਾ ਦੇ ਕਬੱਡੀ, ਇੱਧਰ ਪਾ ਦੇ ਇਦਾਂ ਹੀ। ਚਲੋ ਬਣਾਓ ਘੇਰੀ, ਚੱਲ ਜੋਤੇ ਚੱਲ। ਕਿਹੜਾ ਮੈਚ ਚੱਲਦਾ ਵਾ? ਵੈਰੀ ਗੁੱਡ ਵੈਰੀ ਗੁੱਡ, ਵਧੀਆ ਮੌਸਮ ਆ ਅੱਜ, ਮਿਹਨਤ ਲਾਓ ਠੋਕ ਕੇ, ਮਿੱਠਾ ਪੱਤੀ ਰੋਕ ਕੇ। ਬਹਿ ਗਿਆ ਵਾ, ਥੱਕ ਗਿਆ ਹੈਂ? ਕੌਣ ਮਾਰਦਾ? ਇੱਕ ਮਿੰਟ ਰੁਕ ਜਾ। ਉਹ ਬੁਗਲੇ ਮਾਰਦਾ ਉਹਦੇ ਤੇ ਹੋਰ ਕੀ ਆ?
ਮਾਰਿਆ ਥੋੜੀ ਬਈ। ਉਹ ਇੱਥੇ ਏਦਾਂ ਫੜਿਆ ਵਾ, ਏਦਾਂ ਬਗਲ ਭਰੀ ਆ, ਰੋਣ ਲੱਗ ਪਿਆ।
ਹਾਂ, ਭਾਜਾ ਭਾਜਾ ਭਾਜਾ।
ਆ, ਨਹੀਂ ਉਸ ਗੱਲੋਂ ਨਹੀਂ ਰੋਇਆ, ਮਾਰਦੇ ਆ।
ਬੱਲੇ ਜੋਤਿਆ, ਕਹਿੰਦੇ ਜੋਤੇ ਨੇ ਅੱਜ ਮੇਰੇ ਤੇ ਵੀ ਐਕਸ਼ਨ ਕਰਤੇ ਆ। ਜੋਤਾ ਸਿਰਾ ਕਬੱਡੀ ਆ ਜੋਤੇ ਦੀ। ਲਾ ਇਹਨੂੰ ਹੱਥ। ਸ਼ਾਬਾਸ਼ ਪੁੱਤ ਸ਼ਾਬਾਸ਼। ਆ ਜੋਤੇ ਕੋ ਸਿੱਖ ਲੈ ਲੰਮੀ ਡੋਜ ਮਾਰਨੀ। ਓਵੇ
ਲੈ ਗਿਆ ਤਾਂ ਨੂੰ।
ਤੇ ਜਿਹੜਾ
ਓਵੇ,
ਹਾਂ ਓਏ।
ਚੱਲ ਏਸੀ ਕਰ ਦੇ ਕੂਲਿੰਗ ਉਧਰ।
ਬੋਲਿੰਗ ਨਹੀਂ ਹੁੰਦੀ ਭਾਈ ਅੱਜ।
ਕਿਉਂ
ਅੱਜ ਸਰਵਿਸ ਹੋਣ ਵਾਲੀ ਆ।
ਕੰਪਰੈਸਰ ਖਰਾਬ ਹੋ ਗਿਆ? ਏਸੀ ਕਹਿੰਦਾ ਕੰਪਰੈਸਰ ਖਰਾਬ ਹੋ ਗਿਆ। ਚੱਲ ਏਸੀ ਚੱਲ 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 ਬੁਗਲਿਆ, ਚੱਕ ਲੈ ਘੜੇ ਤੋਂ ਕੌਲਾ। ਛੱਡ ਕੇ ਛਡਾ ਛੱਡ ਕੇ ਭਜਾ। ਏਸੀ ਭੱਜਣਾ ਵਾ, ਡੋਜ ਤੇ ਕਰਾਤਾ ਤੈਨੂੰ ਹੁਣ ਮੈਂ।
ਚੱਲ ਚੱਲ, ਛੱਡ ਕੇ ਆਉਂਦੇ।
ਨਾਲ ਮੇਰੇ ਤੋਂ ਆਉਣਾ ਹੀ ਨਹੀਂਗਾ।
ਚੱਲ ਚੱਲ ਚੱਲ, ਮੰਗਲ ਹੋ ਅੱਗੇ।
ਚੱਲ ਆ ਜੱਤੇ।
ਉਹ ਚੱਕ, ਸ਼ਾਜੀ ਬਣ ਗਿਆ ਗੱਭਰੂ। ਆ ਓਏ ਘਰ ਗੱਲ।
ਸਾਜੀ ਤੂੰ।
ਚੱਲ ਚੱਲ, ਸ਼ਾਜੀ ਫੜ ਲਿਆ ਅੱਗੇ।
ਕਿੱਦਾਂ ਜੋਤੇ ਕਿੱਦਾਂ? ਉਹ ਮੰਗਲ ਨੇ ਬੈਣਾ ਧਿਆਨ ਨਾਲ।
ਸ਼ਾਬਾਸ਼ ਸ਼ਾਬਾਸ਼, ਜਿਹੜਾ ਮਰਜ਼ੀ ਪੈ ਜਾਵੇ। ਕਰਨੇ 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 ਕਰਨੇ। ਦੋ ਕਰਨ ਵਾ ਹੁਣ। ਛੱਡ ਦੇ ਛੱਡ ਦੇ, ਛਡਾ ਇਹਨੂੰ ਭਜਾ। ਕਹਿੰਦੇ ਅੱਜ ਜੋਤਾ ਵੱਡਿਆਂ ਦੇ ਥਾਪੀਆਂ ਚੱਲਣ ਦੀਆਂ ਹੀ ਆ ਫੁੱਲ। Very good. Dose ਬੜੀ ਮਾਰਦਾ ਭਰਾਵਾ। ਇਹ ਇਹ ਇਹ
ਹਾਂ, ਕਿੱਥੇ ਰੋਜ਼।
ਟਾਈਮ ਤਾਂ ਹਜੇ ਪੁਰਾਣਾ ਹੀ ਚੱਲਣ ਦਿਆ। ਥੱਲਿਆਂ ਦੀ, ਬਾਹਾਂ ਦੇ ਥੱਲਿਆਂ ਦੀ ਹੋ ਜਾ, ਲੱਤਾਂ ਦੇ ਵਿੱਚ ਦੀ ਲੰਘ ਜਾ। ਬਾਹਾਂ ਦੇ ਥੱਲੇ ਦੀ ਹੋ ਜਾ, ਬਾਹਾਂ ਦੇ ਬਾਹਾਂ ਦੇ ਥੱਲੇ ਦੀ ਹੋ ਜਾ, ਬਾਹਾਂ ਦੇ ਥੱਲੇ ਦੀ। ਚੱਲ ਸ਼ਾਬਾਸ਼ ਸ਼ਾਬਾਸ਼ ਰੋ। ਚੱਲ, ਵੈਰੀ ਗੁੱਡ। ਕਰਾ ਕਰਾ ਇਦਾਂ ਮਾਰ ਡੋਜ, ਫੇਰ ਮਾਰ। ਭੱਜ ਭੱਜ ਸਾਈਡ ਨੂੰ ਲੈ ਕੇ।
ਉਹ ਜਾ ਯਾਰ, ਕੀ ਕਰਦਾ?
ਚੱਲ ਬਹੁਤ ਵਧੀਆ, ਕੋਈ ਨਾ। ਉਹ ਚੱਲ, ਉਹਨੂੰ ਪਾਉਣ ਦੇ ਵਿੱਚ ਉੱਤੇ ਰੁਕ ਜਾ। ਚੱਲ ਓਏ, ਚੱਲ ਚੱਲ ਚੱਲ, ਤੂੰ ਚੱਲ, ਭੱਜ ਜਾ। ਤੇਰਾ ਪੱਕਾ ਨਾਂ ਕੀ ਆ? ਇਹ ਕਹਿੰਦੇ ਜਸਕਰਨ ਸਿੰਘ ਵਾ ਕਹਿੰਦਾ।
ਤੀਜਾ ਕਰਨ।
ਵੇਖ ਲਓ ਤੁਸੀਂ, ਮਸਲੇ ਮਸਲਾ ਨਾ ਭਰਿਆ ਹੋਇਆ ਚੋਬਰ ਆ। ਓਵੇ ਹੋਗਾ ਕਰਨ ਦਾ ਕਰਨ ਨਾਲ ਮੁਕਾਬਲਾ ਹੈ ਮੇਰੇ ਵੀਰਿਓ। ਚੱਲ ਚੱਲ ਚੱਲ, ਵੈਰੀ ਗੁੱਡ, ਸ਼ਾਬਾਸ਼, ਬਹੁਤ ਵਧੀਆ।
ਕਰਨ ਨੂੰ ਨਹੀਂ ਕਰਨ ਦੂਆ, ਉਹਨੂੰ ਇੱਦਾਂ ਹੀ ਕਰਨ ਲਾ ਦਾ।
ਚਲੋ ਹੋ ਅੱਗੇ।
ਉਹ ਜੇ ਦੂਸਰੀ ਵਾਰੀ ਢੇਰੀ ਟੁੱਟ ਗਈ ਨੰਬਰ ਏ।
ਸ਼ਾਬਾਸ਼ ਸ਼ਾਬਾਸ਼, ਲੱਕ ਤੇ ਚੜ, ਲੱਕ ਤੇ, ਲੱਕ ਤੇ ਚੜ ਜਾ, ਲੱਕ ਤੇ ਚੜ ਜਾ, ਲੱਕ ਤੇ, ਲੱਕ ਤੇ, ਲੱਕ ਤੇ। ਬਸ ਬਸ ਬਸ, ਛੱਡ ਦੇ। ਹੁਣ ਨਹੀਂ ਜਾਂਦਾ ਕਿਤੇ ਵੀ।
ਉਹ ਕੈਂਚੀ ਪਾ ਲੈ।
ਨਹੀਂ ਨਹੀਂ, ਪਿੱਛੇ ਨਹੀਂ ਕੈਂਚੀ ਪਾਉਣੀ।
ਪਰ ਇੱਦਾਂ ਪੈ ਜਾ।
ਚੱਲ ਚੱਲ ਚੱਲ, ਬੰਨੇ ਹੋ ਜਾਓ ਤੁਸੀਂ, ਬੰਨੇ ਹੋ ਜਾਓ ਕਰਨ।
ਘੁੰਮ ਆ।
Very good.
ਉਹ ਲਾ ਮਾੜਾ।
ਨਹੀਂ ਨਹੀਂ,
ਇਹਨੂੰ ਭੂਤ ਨਹੀਂ ਬਣਾਉਣਾ ਹੁਣ।
ਹੋ ਪਰਾਂ ਹੋ ਜਾ।
ਗੁੱਟੋਂ ਬਣਾਵਾਂ ਗੁੱਟੋਂ। ਨਹੀਂ ਫੜ, ਡਰਨਾ ਨਹੀਂਗਾ, ਮੇਰੇ ਤੇ ਵੀ ਟੱਚ ਲਾਉਣਾ।
ਇੱਧਰ ਨੂੰ ਜਿਆਦਾ ਪਾਉਂਦਾ ਡੋਈ।
ਚੱਲ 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 ਚੱਲ, ਘੁੰਮ ਜਾ, ਸਾਈਡ ਤੇ ਲਾ।
ਓਏ ਰੇਡਰ ਉਧਰ ਹੋ ਜਾ।
ਚਲੋ।
ਚਲੋ ਚਲੋ ਚਲੋ।
ਚੱਲ ਚੱਲ, ਫੜ ਇਹਨੂੰ।
ਗਰਮ ਨਹੀਂ ਕਰਦੇ ਆ ਤੁਹਾਨੂੰ ਰੇਡਰ ਬਾਅਦ ਬਹੁਤ ਗਮ ਕੋ।
ਏ ਜਸਕਰਨ ਦੀ ਰੇਡ ਹੈ ਮੇਰੇ ਵੀਰਿਓ।
ਭੱਜ ਸਿੱਧਾ ਭੱਜ, ਰੁਕਣਾ ਨੀਗਾ। ਵੈਰੀ ਗੁੱਡ। ਪਿੱਛੇ ਹੋ ਕੇ, ਪਿੱਛੇ ਹੋ ਕੇ, ਪਿੱਛੇ ਹੋ, ਪਿੱਛੇ ਹੋ, ਹੋਰ ਪਿੱਛੇ ਹੋ।
ਜਸ ਜਸਕਰਨ ਤੇ ਬਿੱਲਾ।
ਲੰਮਾ ਭੱਜਣਾ, ਲੰਮਾ। ਬਿੱਲੇ, ਬਿੱਲੇ ਜਾਣ ਨਹੀਂ ਦੇਣਾ ਇਹਨੂੰ।
ਕੱਚਾ ਹੋ ਗਿਆ ਢਿੱਲਾ।
ਲੰਮਾ ਭੱਜ, ਲੰਮਾ, ਡੋਈ ਮਾਰ, ਫੇ ਫੇ ਮਾਰ, ਫੇ ਮਾਰ ਇਹਨੂੰ, ਡੋਈ ਮਾਰ। ਪਿੱਛੇ ਹੋ ਕੇ, ਪਿੱਛੇ ਹੋ ਕੇ ਭੱਜਣਾ ਵਾ, ਮੈਂ ਜਾਣ ਨਹੀਂ ਦੇਣਾ ਉਦਾਂ।
ਕਰਨ ਤੇ ਬਿੱਲਾ ਕੱਛਾ ਬੜਾ ਢਿੱਲਾ।
ਬੰਨੇ ਹੋ ਜਾਓ ਤੁਸੀਂ ਸਾਰੇ, ਬੰਨੇ ਹੋ ਜਾਓ।
ਉਹ ਪਰਾਂ ਹੋਇਆ।
ਚੱਲ ਚੱਲ ਬਿੱਲੇ, ਜਾਣ ਨਹੀਂ ਦੇਣਾ ਇਹਨੂੰ। ਚੱਲ ਚੱਲ। ਨਹੀਂ ਲੱਗਾ, ਨਹੀਂ ਲੱਗਾ।
ਏਰੀਆ ਨਹੀਂ ਹੁੰਦਾ ਗਾ, ਲੀਗ ਤੇ ਹੁੰਦਾ ਵਾ।
ਚੱਲ, ਬਹੁਤ ਵਧੀਆ। ਨੈਟ ਨਹੀਂ ਚੱਲਦਾਗਾ ਜੋ ਨਾ ਮਰੀ ਜਾਵੇ।
ਪਿੱਛੇ ਹੋ, ਪਿੱਛੇ ਟੱਚ ਬਚਾਉਣਾ ਏ।
ਮੀਂਹ ਦੀ ਚੱਲਣ ਦਿਆ ਕੰਮ, ਮੀਂਹ ਦੀ। ਵੈਰੀ ਗੁੱਡ। ਫੇਰ ਲੱਕ ਤੇ, ਲੱਕ ਤੇ ਨਾਲੇ ਖੜਾ ਹੋ ਕੇ। ਹਾਂ, ਚੜ ਜਾ। ਪੰਪ ਮਾਰ ਜੋਤਿਆ, ਪੰਪ ਪੰਪ ਪੰਪ।
ਘੁੰਮ ਕੇ, ਘੁੰਮ ਕੇ ਮਾਰ।
ਨੀ ਕੈਪ ਹੈਗਾ ਕਿਸੇ ਕੋਲ?
ਚੱਲ ਚੱਲ।
ਘੁੰਮ ਦੂਈ ਤਰਫ ਜਦੋਂ ਤੈਨੂੰ ਕਿਹਾ ਸੀ।
ਸ਼ਾਬਾਸ਼ ਜੋਤੇ, ਸ਼ਾਬਾਸ਼, ਸ਼ਾਬਾਸ਼।
ਨੀ ਕੈਪ ਨਹੀਂ।
ਕੈਂਚੀ ਕੈਂਚੀ ਨਾ ਪੈਣ ਦੇ।
ਚੱਲ ਛੱਡ ਦੇ,
ਛੜਾ ਹੋ ਰਿਹਾ ਹੱਥ, ਛੜਾ ਹੱਥ ਕੋ।
ਛੱਡ ਦੇ।
ਛੱਡ ਦੇ ਹੱਥ।
ਛੱਡ ਦੇ।
ਛੱਡ ਦੇ ਹੁਣ।
ਮੰਗਲ ਛੱਡਣਾ ਨਹੀਂ ਇਹਨੂੰ। ਮੰਗਲ ਵੈਰੀ ਗੁੱਡ। ਉਹ ਬੱਲੇ ਮੰਗਲਾ, ਮੰਗਲ ਛੱਡਿਆ ਤੇ ਵੇਲ ਨਹੀਂ ਫੇ। ਉਹ ਵੈਰੀ ਗੁੱਡ ਮੰਗਲਾ, ਵੈਰੀ ਗੁੱਡ। ਛੱਡਣਾ ਨਹੀਂ, ਗੁੱਟ ਨਹੀਂ ਛੱਡਣਾ, ਬਸ ਲਾ ਕੇ ਰੱਖ ਥੱਲੇ, ਛੱਡਣਾ ਨਿਗਾ। ਬਸ ਟਾਈਮ ਵੀ ਨਿਬੜ ਗਿਆ ਹੁਣ ਤਾਂ ਕਾਕੇ, ਜੱਫਾ ਮੰਗਲ ਦਾ ਹੋ ਗਿਆ ਮੇਰੇ ਵੀਰੇ ਉਹ।
ਕਾਬੂ ਮੰਗਲ।
ਬਾਣ ਮਾਰ ਥੱਪ ਮੰਗਲ ਦੇ।
ਚੱਲ ਚੱਲ।
ਜੱਫਿਆਂ ਤੇ ਲੱਗਣਾ ਵਾ ਵੇ।
ਨਹੀਂ ਕਰਾਣੀ।
ਮੈਂ ਜੱਫਿਆਂ ਤੇ ਲੱਗਣਾ।
ਓਏ ਕਰਨ ਬਹਿ ਜਾ, ਹੁਣ ਨਹੀਂ ਖੇਡਣਾ, ਬਹਿ ਜਾ। ਜੱਟਾਂ ਦੇ ਪੁੱਤ ਨੀ ਸ਼ਹਿਰ ਭਾਵੇਂ ਜਿਸ ਕਰਨ ਦਾ ਨਾਂ ਪੁੱਛ ਲਈ।
ਵਾਹ ਵੜਨਾ ਸੀ।
ਓਏ ਡਬਲ ਟੱਚ ਥਾਪੀ ਹੋ ਜਵੇ ਹੁਣ। ਓਏ
ਮੇਰੀ ਅਮ ਜਦੋਂ ਤੋਂ ਘੇਰੀਆਂ ਤੋਂ ਬਾਹਰ ਨਹੀਂ ਕਦੋਂ ਦਾ ਇੱਥੇ ਆ।
ਮੰਗਲ ਹੌਲੀ ਮਾਰ ਤੇਰੇ ਵਾਰੀ।
ਜੋਤੇ ਦਾ ਅੱਜ ਮੁਕਾਬਲਾ ਕਹਿੰਦੇ ਓਪਨ ਵਾਲਿਆਂ ਨਾਲ ਹੋ ਗਿਆ ਵਾ। ਕਿਉਂ ਨੱਚਦਾ ਕਿ ਨਹੀਂ ਨਿੱਕਾ ਨਿੱਕਾ ਜਿਹਾ ਗੱਭਰੂ? ਹੁਣ ਤਾਂ ਔਖਾ ਹੀ ਲੱਗਦਾ ਮੈਨੂੰ, ਹੁਣ ਤਾਂ ਮੈਨੂੰ ਔਖਾ ਹੀ ਲੱਗਦਾ।
ਦੋ ਮਿੰਟ।
ਉਹ ਤੂੰ ਗਜਨੀ ਕਿੱਧਰ ਫਿਰਦਾ ਬਾਹਰ? ਨਹੀਂ ਲੱਗਾ।
ਕਾਨੂੰ ਲੱਗ ਗਿਆ।
ਕਰਨ ਤੈਨੂੰ ਲੱਗ ਗਿਆ ਐ ਨਾ ਕਰ, ਝੂਠ ਨਹੀਂ ਬੋਲਣਾ। ਕਹਿੰਦਾ ਨਹੀਂ ਲੱਗਾ।
ਮੈਂ ਤਾਂ ਉਧਰ
ਸ਼ਾਬਾਸ਼ ਮੰਗਲ, ਹੋ ਅੱਗੇ।
ਮੈਨੂੰ ਘਰੇ ਗਾੜੀ ਹੋ ਗਏ। ਭੱਜਣਾ ਦੇ, ਭੱਜਣਾ ਦੇ।
ਬਹੁਤ ਵਧੀਆ ਦਾ ਸੀ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ। ਚੱਲ ਜੋਤੇ, ਸ਼ਾਬਾਸ਼,
ਲੱਗ ਗਿਆ ਕਿ ਨਾਲ ਬੰਦੇ ਹੁਣ।
Very good.
ਡਰ ਸਾਨੂੰ ਕੋਈ ਬਹੁਤ ਵਧੀਆ।
ਸ਼ਾਬਾਸ਼ ਜੋਤੇ, ਸ਼ਾਬਾਸ਼ ਸ਼ਾਬਾਸ਼। ਗੁੱਡ ਆ ਪੁੱਤ, ਗੁੱਡ ਆ।
ਇਹ ਤਾਂ ਹੁਣ ਨਹੀਂ ਆਉਣਾ ਤੂੰ।
ਛੱਡ ਦੇ ਯਾਰ।
ਚੱਲ ਛੱਡ ਦੇ ਹੁਣ, ਹੁਣ ਨਹੀਂ ਨਿਕਲ ਹੋਣਾ ਇੱਥੋਂ। ਅੱਜ ਜੋਤਾ ਜੋਤਾ ਹੋਈ ਪਈ ਆ ਸਾਰੇ ਪਾਸੇ, ਜੋਤਾ ਜੋਤਾ
ਕਲੀ ਜੋਤਾ।
ਜੋਤਾ ਹੈ ਜੋਤਾ
ਉਹ ਮਗਰ ਹੋ ਜਾ।
ਜੋਤਾ ਜੋਤਾ ਜੋਤਾ। ਗਜਨੀ ਲੱਗ ਗਿਆ ਕਹਿੰਦੇ ਮੇਰੇ ਵੀਰੇ ਓ।
ਨਹੀਂ
ਇਹ ਚੱਲ ਚੱਲ ਚੱਲ, ਕੋਈ ਨਾ, ਲਾ ਟੱਚ।
ਟੱਚ ਲਾ ਦੇ ਯਾਰ।
ਸ਼ਾਬਾਸ਼ ਸ਼ਾਬਾਸ਼। ਓਵੇ
ਓਏ, ਉਹ ਜਦੋਂ ਉਹਦੇ ਲਾਉਂਦਾ ਤੇ ਉੱਤੇ ਨਹੀਂ ਚੜ ਹੁੰਦਾ।
ਚਲੋ ਚਲੋ ਕਰਨ, ਸ਼ਾਬਾਸ਼, ਵੈਰੀ ਗੁੱਡ। ਕੈਮਰਾ ਕਰ ਦਿੰਨੇ ਕੋਈ ਨਾ।
ਬਹੁਤ ਵਧੀਆ, ਬਹੁਤ ਵਧੀਆ।
ਚੱਲ ਚੱਲ, ਇਦਾਂ ਇਦਾਂ ਹੀ, ਬਹੁਤ ਸੋਹਣਾ। ਦੋਵੇਂ ਹੱਥਾਂ ਨਾਲ ਪਕੜ ਕਰ, ਗੁੱਟ ਫੜ ਲਾ ਆਪਦਾ, ਦੂਜਾ ਗੁੱਟ ਫੜ ਲਾ ਉੱਤੋਂ ਇਦਾਂ। ਬਸ ਇੱਥੇ ਰੱਖਣਾ, ਛੱਡਣਾ ਨਹੀਂਗਾ। ਆਪਦਾ ਗੁੱਟ ਨਹੀਂ ਛੱਡਣਾ ਤੂੰ, ਠੀਕ ਆ? ਇੱਥੋਂ ਫੜ ਕੇ ਰੱਖਣਾ ਬਸ। ਵੈਰੀ ਗੁੱਡ, ਵੈਰੀ ਗੁੱਡ। ਬਸ ਛੱਡਣਾ ਨਹੀਂਗਾ ਹੁਣ।
ਤੂੰ ਨਹੀਂ ਕੱਢ ਸਕਦਾ ਮੈਂ।
ਨਹੀਂ ਨਹੀਂ ਨਹੀਂ, ਹੁਣ ਕੋਈ ਫਾਇ- ਫਾਇਦਾ ਵੀ ਨਹੀਂਗਾ। ਚੱਲ ਬਸ ਬਸ, ਜੱਫਾ ਵਾ, ਬਹੁਤ ਵਧੀਆ। ਓਏ ਕਹਿੰਦੇ ਗਜਨੀ ਆ ਗਿਆ ਵਾ, ਗਜਨੇ ਆਬੇ ਗਜਨੇ, ਗਜਨੀ ਜਾਗ ਉਠਾ
ਓਏ, ਇਹਨੂੰ ਛੱਡ ਦੇ।
ਗਜਨੇ। ਚੱਲ ਚੱਲ ਚੱਲ, ਸ਼ਾਬਾਸ਼ ਸ਼ਾਬਾਸ਼। ਜਾਣਾ ਨਹੀਂ ਚਾਹੀਦਾ, ਮਗਰ ਹੋ ਉਹਦੇ। ਭੱਜ ਗਿਆ ਵਾ। ਐ ਐ ਨੋ ਨਹਾ ਕੇ ਆਈ ਆ ਜਾਵੇ, ਸਿਰ ਨਹਾਉਂਦੀ ਆ।
ਅੰਦਰ ਲੱਗ।
ਚੱਲ ਚੱਲ, ਮਾਲਸ਼ ਕਰਦੀ ਕੋਈ ਨਾ, ਕਰਾਉਂਦੇ ਤੇਰੀ ਮਾਲਸ਼ ਅਗਲੀ ਰੇਡੇ। ਚੱਲ ਚੱਲ।
ਡਰਦਾ ਕਾਹਦੇ ਆ?
ਹਾਏ, ਪਾਉ ਪਾਉ ਆਖਦੇ ਨੇ ਹੇਰਾ ਫੇਰੀਆਂ। ਕਹਿੰਦੇ ਬਿੱਲੇ ਨਾਲ ਅੱਜ ਪੰਗਾ, ਕਹਿੰਦੇ ਔਰਾ ਹੀ ਪਿਆ ਹੋਇਆ ਵਾ। ਬਿੱਲੇ ਭਜਾ ਦੇ। ਬਿੱਲਾ ਕਹਿੰਦਾ ਭਜਾਉਣਾ ਨੀਗਾ ਇਹਨੂੰ, ਮੈਂ ਬੰਦਾ ਬਣਾਉਣਾ ਜੋਤੇ ਨੂੰ। ਬਿੱਲੇ ਪੈਰ ਕੱਢਦਾ ਉਦਾਂ ਡੋ, ਜਦੋਂ ਮਾਰਦਾ ਭਰਾਵਾ ਨਿਕਲਦੇ ਆ ਪੈਰ ਥੱਲਿਓਂ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਡੋਜ ਬਹੁਤ ਵਧੀਆ ਮਾਰਦਾ। ਭਾਜਾ ਭਾਜਾ, ਫੇਰ ਭਾਜਾ ਇੱਧਰ ਨੂੰ। ਸ਼ਾਬਾਸ਼ ਸ਼ਾਬਾਸ਼। ਮਾਰ ਦੇ ਦਾ ਬਾਹਰ ਲਾਤਾ ਹੱਥ। ਕੋਈ ਨਾ ਪੁੱਤ, ਬਹੁਤ ਵਧੀਆ ਲੱਗਿਆ ਕਰੋ, ਡਰਦੇ ਕਾਹਤੋਂ ਆ ਯਾਰ?
ਬੁਗਲਾ ਤੂੰ ਅੰਦਰ ਲੱਗ ਨਾ ਜਾ ਕੇ।
ਬੰਦਾ ਹੀ ਆ। ਚੱਲ ਚੱਲ।
ਆ ਲੱਗਾ ਈ ਬਾਹਰ।
ਐ ਚੱਲ ਫੇ ਉਹਦਾ ਤੇ ਚੱਕ ਫੇ, ਚੱਕ ਫੇ। ਬੁਗਲੇ ਬੁਗਲੇ, ਛੱਡਣਾ ਨਿਗਾ ਹੁਣ। Very good.
ਲੰਮਾ ਪਿਆ ਮੈਂ ਸਹੀ ਸੀ।
ਬੜੇ ਕੱਬੇ ਮੁੰਡੇ ਕਹਿੰਦੇ ਮਾਝੇ ਵੱਲ ਦੇ, ਬਿੱਲਾ ਕਹਿੰਦੇ ਔਰਾ ਅੱਜ ਹੋਇਆ ਫਿਰਦਾ ਬਿੱਲਾ ਅੱਜ।
ਦੁਆਬੇ ਵਾਲੇ।
ਦੁਆਬੇ ਵਾਲੇ ਇਹ ਜੱਫਾ ਕੋਈ ਲਾਇਆ ਨਹੀਂ ਅੱਜ ਦੁਆਬੇ ਵਾਲੇ।
ਓਏ ਘੇਰੀਆਂ ਤੋਂ ਆ।
ਚੱਲ ਚੱਲ, ਅੱਜ ਇਹਨੂੰ ਕਬੱਡੀਆਂ ਕਾਲੀ ਆਈਆਂ ਵਾ।
ਓਏ ਭਜਾ ਡੋਲ ਤੇ ਲਿਆ ਨਿਆਣੇ ਨੂੰ ਉਦਾਂ ਲਾਉਣ ਦਾ ਜੱਫੇ।
ਇਹਨੇ ਉਦਣ ਵੀ ਇਦਾਂ ਹੀ ਕੀਤੀ, ਇਹਨੂੰ ਜੱਫੇ ਲਾਏ ਸਾਰੇ। ਪਿੱਛੇ ਉਹ ਪਿੱਛੇ ਉਹ ਪਿੱਛੇ।
ਭਜਾ ਕੇ ਲਾ ਦੇਖੀ ਤੈਨੂੰ ਭੱਜ ਭਜਾਉਂਦਾ ਦੇਖੀ ਸਾਹ ਚੜ ਜਾਣਾ।
ਭੱਜ ਭੱਜ ਦੇ ਉੱਤੇ ਭੱਜ।
ਭੱਜਣ ਦੇ ਤੈਨੂੰ ਸਾਹ ਚੜ ਜਾਂਦਾ ਉਦੋਂ।
ਚੱਲ ਚੱਲ, ਭੱਜ ਭੱਜ, ਭੱਜ ਗਿਆ ਭੱਜ ਗਿਆ।
ਉਹ ਮੇਰੀ ਆ ਗੱਡੀ ਮੇਰੀ ਆ।
ਓ ਜਾ ਕੜਾ।
ਹਾਏ ਕੇ ਤੇ
ਗਜਨੀ ਕੱਟ ਤੇਰੇ ਪਾਉਂਦੇ ਦੇਖੀ।
ਗਜਨੀ ਇਹਦੇ ਲਾਓ, ਕੱਟ ਪਾਓ ਇਹਦੇ।
ਅੱਧਾ ਆ ਮੇਰੇ ਨਾਲ ਹਲੇ।
ਚੱਲ ਚੱਲ।
ਚੱਲ ਬਾਹਰ ਬਾਹਰ ਆ।
ਨਹੀਂਗਾ। ਦੱਸੀ ਆ ਨਾ।
ਚਲੋ ਚਲੋ, ਸਬਜੀ ਬਣਨ ਦਈਏ ਜਿੰਮ 'ਚ। ਓ ਵੇ ਓ ਵੇ, ਭੱਜ ਗਿਆ। ਪੰਪ ਮਾਰ ਮਾਰ ਪੰਪ ਮਾਰ ਪੰਪ, ਫੇਰ ਮਾਰ।
ਬੱਲੇ ਬੱਲੇ।
ਵੈਰੀ ਗੁੱਡ, ਬਹੁਤ ਵਧੀਆ ਪੰਪ ਕੀ, ਸ਼ਾਬਾਸ਼। ਅੱਜ ਇਹ ਤੇਰਾ ਵੈਰੀ ਬਣਿਆ ਹੈ ਜੋਤਿਆ।
ਜਿਹਦਾ ਤੇਰਾ ਵੈਰੀ ਬਣਿਆ ਹੋਇਆ ਇਹ ਅੱਜ।
ਓਏ ਓਏ, ਉਹ ਦੂਜੀ। ਲਓ ਜੀ, ਅੱਜ ਦੀ ਮਿਹਨਤ ਹੋ ਗਈ ਆ ਸਮਾਪਤ ਤੇ ਅੱਜ ਲਾਈ ਸੀ ਮੁੰਡਿਆਂ ਨੇ ਗਰਾਊਂਡ। ਤੁਸੀਂ ਦੇਖ ਸਕਦੇ ਆ ਕਿ ਬੰਦੇ ਘੱਟ ਆਉਣ ਦਾ ਕਰਕੇ ਅੱਜ ਮਿਹਨਤ ਨਹੀਂ ਲਾਈ ਤੇ ਗਰਾਊਂਡ ਲਾਈ। ਤੇ ਹੁਣ ਅਸੀਂ ਜਾਣਾ ਵਾ ਘਰਾਂ ਨੂੰ, ਨਿਆਣਿਆਂ ਨੂੰ ਦੇਵਾਂਗੇ ਖੁਰਾਕ। ਤੇ ਲਾਲਾ ਵੀਰ ਵੀ ਨਹੀਂ ਆਇਆ ਅੱਜ, ਲਾਲੇ ਵੀਰ ਦੀ ਦੁੱਧ ਦੀ ਡਿਊਟੀ ਹੁੰਦੀ ਆ। ਤੇ ਅੱਜ ਫੇਰ ਆਪਾਂ ਬਦਾਮ ਦੇਵਾਂਗੇ ਬੱਚਿਆਂ ਨੂੰ। ਤੇ ਬਹੁਤ ਬਹੁਤ ਧੰਨਵਾਦ ਜਿਹੜੇ ਸਾਡਾ ਵਲੌਗ ਦੇਖਦੇ ਆ ਤੇ ਸਾਨੂੰ ਸਪੋਰਟ ਕਰਦੇ ਆ। ਤੇ ਕੱਲ੍ਹ ਨੂੰ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ ਜਦੋਂ ਸਾਰੇ ਮੁੰਡੇ ਆਉਣਗੇ। ਓਨਾ ਟਾਈਮ ਸਟੇ ਟਿਊਨ, ਰੱਬ ਰਾਖਾ, ਲਵ you all.